ਹਾਂਜੀ ਦੋਸਤੋ, ਤਾਂ ਅੱਜ ਕਾਫੀ ਦਿਨਾਂ ਬਾਅਦ ਆਪਾਂ ਨਵਾਂ ਵਲੌਗ ਬਣਾਉਣ ਲੱਗੇ ਹਾਂ ਤੇ ਅੱਜ ਤੋਂ ਬਾਅਦ ਨਵੇਂ ਵਲੌਗ ਲਗਾਤਾਰ ਤੁਹਾਨੂੰ ਦੇਖਣ ਨੂੰ ਮਿਲਣਗੇ ਹਿਮਾਚਲ ਦੇ। ਤਾਂ ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੰਡ ਵਾਲਾ ਬਾਪੂ ਖੁਸ਼ਦਿਲ ਜੀ, ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਜੀ, ਉਹਨਾਂ ਦਾ ਮੇਲਾ ਜੋ ਹਰ ਸਾਲ ਜੂਨ ਮਹੀਨੇ 'ਚ ਲੱਗਦਾ। ਤੇ ਤੁਹਾਨੂੰ ਅੱਜ ਮੇਲਾ ਦਿਖਾਉਂਦੇ ਹਾਂ, ਲੈ ਕੇ ਚੱਲਦੇ ਹਾਂ ਮੇਲੇ ਵੱਲ। ਤਾਂ ਬੜੇ ਦਿਨ ਹੋ ਗਏ ਸੀ ਕੋਈ ਵੀ ਵਲੌਗ ਬਣਾਏ ਨੂੰ, ਮੈਂ ਸੋਚਿਆ ਵੀ ਚਲੋ ਅੱਜ ਬਣਾਉਂਦੇ ਹਾਂ ਤੇ ਸ਼ੁਰੂ ਕਰਦੇ ਹਾਂ ਨਵੀਂ ਸ਼ੁਰੂਆਤ। ਤਾਂ ਆਜੋ ਚੱਲਦੇ ਹਾਂ ਆਪਾਂ। ਤਾਂ ਜੀ ਆਪਾਂ ਆਪਣੇ ਪਿੰਡ ਵਿੱਚੋਂ ਨਿਕਲ ਰਹੇ ਹਾਂ। ਦੇਖੋ ਪਿੰਡ ਦੀਆਂ ਪੱਕੀਆਂ ਸੜਕਾਂ ਤੇ ਸੜਕ ਤੇ ਧੁੱਪ, ਪੂਰੀ ਗਰਮੀ। ਲਓ ਜੀ, ਇੱਥੇ ਛਬੀਲ ਲੱਗੀ। ਛਬੀਲ ਮਤਲਬ ਠੰਡੇ ਪਾਣੀ ਦੀ ਛਬੀਲ, ਜਿਹੜਾ ਆਪਾਂ ਨੂੰ ਫ੍ਰੀ 'ਚ ਮਿਲ ਰਿਹਾ ਹੈ। ਇਹ ਗੁਰੂ ਦਾ ਲੰਗਰ। ਪੀ ਲਿਆ, ਪੀ ਲਿਆ ਵੀ ਪੀ ਲਿਆ।
ਠੰਡਾ ਮਿੱਠਾ ਜਲ ਛਕ ਕੇ ਵੀਰ ਜੀ।
ਜਦੋਂ ਆ ਮੇਲਾ ਹੁੰਦਾ ਤਾਂ ਲਗਭਗ ਹਰ ਪਿੰਡ ਵਿੱਚ ਛਬੀਲ ਲੱਗੀ ਹੁੰਦੀ ਹੈ ਪਾਣੀ ਵਾਲੀ। ਤੇ ਸਮਝ ਲਓ ਲੋਕਾਂ ਲਈ ਇਹ ਲੰਗਰ, ਆਉਣ ਜਾਣ ਵਾਲੇ, ਮੇਲੇ ਤੇ ਜਾਣ ਵਾਲੇ ਲਈ ਲੰਗਰ। ਤੇ ਲਓ ਇੱਕ ਸਾਹਮਣੇ ਹੋਰ ਛਬੀਲ ਲੱਗੀ ਹੈ, ਦੇਖੋ ਤੁਸੀਂ। ਪਰ ਹੁਣ ਆਪਾਂ ਇੱਥੋਂ ਜਲ ਛਕ ਲਿਆ, ਹੁਣ ਸਿੱਧਾ ਅੱਗੇ ਚੱਲਦੇ ਹਾਂ। ਲਓ ਜੀ, ਤੇਲ ਦੀ ਵੀ ਜ਼ਰੂਰਤ ਸੀ ਗੱਡੀ, ਦੇਖੋ ਟੈਂਕੀ ਖਾਲੀ। ਤਾਂ ਹੁਣ ਆਪਾਂ ਟੈਂਕੀ ਫੁੱਲ ਕਰਾਉਂਦੇ ਆ ਇੱਥੋਂ ਤੇਲ ਦੀ, ਫਿਰ ਚੱਲਦੇ ਆ। ਹਾਂਜੀ, ਤਾਂ ਇੱਕ ਪਿੰਡ ਹੋਰ ਆ ਗਿਆ, ਇੱਥੇ ਵੀ ਛਬੀਲ ਲੱਗੀ ਆ। ਮੇਲਾ ਤਾਂ ਵੈਸੇ ਕੱਲ੍ਹ ਆ, ਪਰ ਅੱਜ ਅਸੀਂ ਅੱਜ ਹੀ ਮੱਥਾ ਟੇਕ ਜਾਈਏ, ਕੱਲ੍ਹ ਬਹੁਤ ਜ਼ਿਆਦਾ ਰਸ਼ ਹੋਊਗਾ। ਇਹ ਮੇਲਾ ਸਿਰਫ ਇੱਕ ਪਿੰਡ, ਦੋ ਪਿੰਡ ਦਾ ਨਹੀਂ, ਇਹ ਪੂਰੇ ਪੰਜਾਬ ਦਾ ਮੇਲਾ। ਔਰ ਬਾਬਾ ਜੀ ਜੋ ਇੱਥੇ ਸੱਚੇ ਮਨ ਤੋਂ ਆਉਂਦਾ, ਉਹਨਾਂ ਦੀ ਹਰ ਮੰਨਤ ਪੂਰੀ ਹੁੰਦੀ ਆ। ਤੇ ਦੇਖੋ ਜੀ, ਇੱਥੇ ਵੀ ਛਬੀਲ ਲੱਗੀ। ਇੱਧਰ ਲੰਗਰ ਚੱਲ ਰਿਹਾ ਸੀ, ਲੰਗਰ ਹੈ, ਛਬੀਲ ਹੈ ਜੀ।
ਇੱਧਰ ਦੇਖੋ ਜੀ ਲੰਗਰ, ਉਧਰ ਲੰਗਰ ਦਾ ਚੱਲ ਰਿਹਾ। ਇੱਧਰ ਪਿੱਛੇ ਛਬੀਲ ਲੱਗੀ ਸੀ ਠੰਡੇ ਪਾਣੀ ਦੀ, ਜਲ ਦੀ, ਤਾਂ ਕਿਉਂਕਿ ਆਪਾਂ ਪਹਿਲਾਂ ਪੀ ਲਿਆ ਸੀ ਪਿੱਛੋਂ ਤੇ ਇਸ ਕਰਕੇ ਨਹੀਂ ਇੱਥੇ ਜਲ ਛਕਿਆ। ਤਾਂ ਇਸ ਤੋਂ ਅਗਲਾ ਪਿੰਡ ਜਿੱਥੇ ਮੇਲਾ, ਚੱਲਦੇ ਆ। ਮੇਲਾ ਵੈਸੇ ਕੱਲ੍ਹ ਆ, ਤੁਹਾਨੂੰ ਪਹਿਲੇ ਵੀ ਦੱਸ ਚੁੱਕਿਆ, ਪਰ ਬਹੁਤ ਜ਼ਿਆਦਾ ਜ਼ਿਆਦਾ ਸੰਗਤ ਜਿਹੜੀ ਆ ਉਹ ਕੱਲ੍ਹ ਆਊਗੀ, ਪਰ ਅੱਜ ਵੀ ਜ਼ਿਆਦਾ ਸੰਗਤ ਇੱਕ ਦਿਨ ਪਹਿਲਾਂ ਆ ਕੇ ਮੱਥਾ ਟੇਕ ਜਾਂਦੀ ਆ। ਲਗਾਤਾਰ ਮੇਲਾ ਇਹ 15 ਦਿਨ ਚੱਲਦਾ, 1 ਜੂਨ ਤੋਂ ਲੈ ਕੇ 15 ਜੂਨ ਤੱਕ ਤਾਂ ਚੱਲਦਾ ਹੀ ਚੱਲਦਾ, ਤੇ ਉਸ ਤੋਂ ਬਾਅਦ 2-3 ਦਿਨ ਹੋਰ ਵੀ ਉੱਪਰ ਹੋ ਜਾਂਦੇ ਨੇ। ਤੇ ਕਈ ਸੰਗਤਾਂ ਪੈਦਲ ਵੀ ਜਾ ਰਹੀਆਂ ਨੇ, ਜਿਨ੍ਹਾਂ ਦੀ ਆਪਣੀ ਸ਼ਰਧਾ। ਕਾਫੀ ਸੰਗਤ ਪੈਦਲ ਜਾਂਦੀ ਹੈ, ਕੋਈ ਕਾਰਾਂ ਤੇ, ਮੋਟਰਸਾਈਕਲ, ਬੱਸ, ਔਰ ਸਪੈਸ਼ਲ ਆਟੋ ਲੱਗ ਚੁੱਕੇ ਨੇ ਇਸ ਰੋਡ ਤੇ ਮੇਲੇ ਕਰਕੇ। ਤੇ ਗਰਮੀ ਬਹੁਤ ਆ ਤੇ ਸੰਗਤਾਂ ਬਹੁਤ, ਤੇ ਕਈ ਗੁਪਤ ਦਾਨ ਵੀ ਬਹੁਤ ਹੁੰਦਾ ਇੱਥੇ। ਕਈ ਲੋਕ ਤਾਂ ਨਵੀਆਂ ਗੱਡੀਆਂ ਛੱਡ ਜਾਂਦੇ ਨੇ ਔਰ ਆਪਣਾ ਕੁਝ ਦੱਸ ਕੇ ਨਹੀਂ ਜਾਂਦੇ, ਗੁਪਤ ਦਾਨ ਗੱਡੀਆਂ ਦਾ, ਪੈਸੇ ਦਾ। ਦਿੱਲੀ ਤੋਂ, ਉੱਤਰ ਪ੍ਰਦੇਸ਼ ਤੋਂ, ਹਰਿਆਣਾ, ਯੂਪੀ, ਬਹੁਤ ਦੂਰੋਂ ਦੂਰੋਂ ਸੰਗਤ ਇੱਥੇ ਆਉਂਦੀ ਆ। ਤੇ ਬਾਬਾ ਜੀ ਦਾ ਬਹੁਤ ਹੀ ਮਸ਼ਹੂਰ ਮੇਲਾ, ਇੱਕ ਵਾਰ ਜ਼ਰੂਰ ਆਉਣਾ ਚਾਹੀਦਾ ਜਿਹੜੇ ਨਹੀਂ ਆਏ ਕਦੇ ਇੱਥੇ। ਲਓ ਜੀ, ਮੇਲੇ ਵਾਲੀ ਜਗ੍ਹਾ ਪਹੁੰਚ ਚੁੱਕੇ ਹਾਂ। ਇਹ ਇੱਥੋਂ ਦਾ ਮੇਨ ਗੁਰਦੁਆਰਾ, ਅਗਰ ਤੁਹਾਨੂੰ ਦਿਖ ਰਿਹਾ ਹੋਏਗਾ ਸ਼ਾਇਦ, ਹਾਂ ਦੇਖੋ ਜੀ, ਉਹ ਆਪਣੇ ਚੰਡੋਲ ਲੱਗ ਚੁੱਕੇ ਨੇ, ਦੁਕਾਨਾਂ ਇੱਥੋਂ ਹੀ ਸ਼ੁਰੂ। ਤੇ ਜਿਹੜੀਆਂ ਸੰਗਤਾਂ ਬਾਹਰੋਂ ਆਉਂਦੀਆਂ, ਉਹਨਾਂ ਲਈ ਇੱਥੇ ਰਹਿਣ ਦਾ ਖਾਸ ਪ੍ਰਬੰਧ ਕੀਤਾ ਜਾਂਦਾ। ਉਹਨਾਂ ਲਈ ਕਮਰੇ, ਬਿਸਤਰੇ ਸਭ ਕੁਝ ਇੱਥੋਂ ਮਿਲੇਗਾ। ਆਹ ਦੇਖੋ ਜੀ ਮੇਲਾ, ਜੇਕਰ ਤੁਹਾਨੂੰ ਦਿਖਾਈ ਦੇ ਰਹੇ ਨੇ ਚੰਡੋਲ, ਵੈਸੇ ਕਾਫੀ ਰਸ਼ ਅੱਜ ਪਹਿਲੇ ਦਿਨ ਹੀ। ਔਰ ਕੱਲ੍ਹ ਨੂੰ ਤਾਂ ਇਸ ਰੋਡ ਤੇ ਜੋ ਆਹ ਸੜਕ ਆ, ਕੱਲ੍ਹ ਨੂੰ ਤਾਂ ਇੱਥੋਂ ਤੁਹਾਨੂੰ ਲੰਘਣ ਲਈ ਪੈਦਲ ਜਗ੍ਹਾ ਨਹੀਂ ਮਿਲੇਗੀ, ਗੱਡੀ ਤਾਂ ਦੂਰ ਦੀ ਗੱਲ, ਮੋਟਰਸਾਈਕਲ ਤਾਂ। ਇੱਥੇ ਤਾਂ ਪੈਦਲ ਚੱਲਣਾ ਬਹੁਤ ਔਖਾ ਹੋ ਜਾਣਾ ਕੱਲ੍ਹ ਨੂੰ। ਆ ਤੁਹਾਨੂੰ 2 ਮਿੰਟ ਰੁਕ ਕੇ ਦਿਖਾਉਂਦੇ ਆ ਚੰਡੋਲ। ਦੇਖੋ ਜੀ, ਆ ਇੱਧਰ ਅੱਗੇ ਬਾਕੀ ਗੁਰਦੁਆਰਾ ਸਾਹਿਬ ਅੱਗੇ ਆ ਜੋ ਮੇਨ ਹੈ। ਪੁਰਾਣਾ ਗੁਰਦੁਆਰਾ ਪਿੰਡ ਦੇ ਵਿੱਚ ਹੈ, ਪਰ ਤੇ ਇੱਕ ਆ ਵੀ ਹੈ ਜੀ।
ਦੇਖੋ ਜੀ, ਰਸ਼ ਕਾਫੀ। ਗੱਲ ਕੱਲ੍ਹ ਦੀ ਕਰ ਰਿਹਾ ਵੀ ਕੱਲ੍ਹ ਨੂੰ ਇੱਥੋਂ ਲੰਘਣ ਲਈ ਪੈਦਲ ਵੀ ਨਹੀਂ ਆਪਾਂ ਲੰਘ ਸਕਦੇ, ਇੰਨਾ ਜ਼ਿਆਦਾ ਰਸ਼ ਹੋਇਆ। ਲਓ ਜੀ, ਆ ਰੈਡੀਮੇਡ ਦੁਕਾਨਾਂ ਕੱਪੜੇ ਦੀਆਂ, ਇੱਧਰ ਦੁਕਾਨਾਂ ਨੇ।
ਉਹ ਦੇਖੋ ਜੀ, ਕੰਡੋਲ ਵਗੈਰਾ, ਬੇੜੀ ਵਗੈਰਾ, ਸਾਰਾ ਕੁਝ।
ਹਾਂਜੀ, ਤਾਂ ਇੱਥੇ ਵੀ ਠੰਡੇ ਜਲ ਦੀ ਛਬੀਲ। ਛਾਂ ਦਾ ਪੂਰਾ ਪ੍ਰਬੰਧ ਕੀਤਾ ਗਿਆ ਜੀ। ਔਰ ਕੱਲ੍ਹ ਨੂੰ ਤੁਹਾਨੂੰ ਇੱਥੇ ਲਾਈਨ 'ਚ ਲੱਗਣਾ ਪਏਗਾ ਪੂਰਾ।
ਪਹਿਲਾਂ ਪੁਰਾਣਾ ਹੋਇਆ ਸੀ ਜਿਹੜਾ ਹੁਣ
ਪਹਿਲਾਂ ਆਪਾਂ ਮੱਥਾ ਟੇਕਦੇ ਹਾਂ ਅੰਦਰ ਚੱਲ ਕੇ ਜੀ। ਦੇਖੋ, ਅੰਦਰ ਤਾਂ ਲਾਈਨ ਲੱਗੀ ਹੈ ਕਾਫੀ, ਦੋ ਲਾਈਨਾਂ ਲੱਗ ਚੁੱਕੀਆਂ। ਇਹ ਇੱਥੋਂ ਦਾ ਇਤਿਹਾਸ ਜੀ, ਸਕਰੀਨਸ਼ਾਟ ਲੈ ਕੇ ਪੜ੍ਹ ਲੈਣਾ ਤੁਸੀਂ। ਤੇ ਆਪਾਂ ਮੱਥਾ ਟੇਕ ਕੇ ਬਾਹਰ ਆ ਚੁੱਕੇ ਹਾਂ ਤੇ ਪ੍ਰਸ਼ਾਦ ਲੈ ਲਿਆ। ਦੇਖੋ, ਤਾਂ ਹੁਣ ਥੋੜ੍ਹਾ ਜਿਹਾ ਤੁਹਾਨੂੰ ਬਾਹਰ ਦੀ ਰੌਣਕ ਮੇਲਾ ਦਿਖਾਉਂਦੇ ਹਾਂ ਆਪਾਂ। ਕਾਫੀ ਜ਼ਿਆਦਾ ਰਸ਼ ਅੱਜ ਵੀ, ਕਾਫੀ ਸੰਗਤ ਆ ਚੁੱਕੀ ਹੈ। ਇੱਧਰ ਹੋਰ ਟੈਂਟ ਲੱਗ ਰਹੇ ਨੇ ਛਾਂ ਲਈ। ਇਹ ਬਾਬਾ ਜੀ ਦਾ ਉੱਪਰ ਵਾਲਾ ਗੁਰਦੁਆਰਾ ਬਣਿਆ ਹੋਇਆ ਜੀ। ਮੁਫਤ ਮੈਡੀਕਲ ਸਹੂਲਤ।
ਠੰਡੇ ਜਲ ਦੀ ਛਬੀਲ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਲੱਗੀ ਹੋਈ, ਤਾਂ ਇੱਥੋਂ ਵੀ ਤੁਸੀਂ ਜਲ ਛਕ ਸਕਦੇ ਹੋ। ਨਾਲ ਹੀ ਛੋਟੀ ਜਿਹੀ ਨਹਿਰ, ਕੱਸੀ ਕਹਿ ਦਿੰਦੇ ਇਹਨੂੰ, ਤਾਂ ਛੋਟੇ ਛੋਟੇ ਬੱਚੇ ਨਹਾਉਂਦੇ ਹੋਏ ਵਿੱਚ। ਦੇਖੋ, ਗਰਮੀ ਤੋਂ ਰਾਹਤ ਲੈਂਦੇ ਹੋਏ। ਔਰ ਇੱਧਰ ਆਹ ਕਈਆਂ ਦੀ ਖਾਸ ਪਸੰਦ। ਆਹ ਛੋਟੀ ਜਿਹੀ ਮਾਰਕੀਟ ਮੇਲੇ ਦੇ ਅੰਦਰ। ਵੈਸੇ ਤੁਹਾਨੂੰ ਸਭ ਨੂੰ ਪਤਾ ਕਿ ਮੇਲਿਆਂ 'ਚ ਦੁਕਾਨਾਂ ਤਾਂ ਲੱਗੀਆਂ ਹੀ ਹੁੰਦੀਆਂ, ਮੇਲੇ ਵੀ ਦੁਕਾਨਾਂ ਨਾਲ ਹੀ ਹੁੰਦੇ ਆ। ਲਓ ਜੀ, ਆਪਾਂ ਪੰਘੂੜਿਆਂ ਦੇ ਨੇੜੇ ਆ ਗਏ, ਲੇਕਿਨ ਗਰਮੀ ਹੋਣ ਕਾਰਨ ਅਜੇ ਪੰਘੂੜੇ ਤੇ ਜ਼ਿਆਦਾ ਲੋਕ ਨਹੀਂ ਆ ਰਹੇ। ਬਸ ਆਹ ਬੱਚੇ ਨੇ ਥੋੜ੍ਹੇ ਬਹੁਤ। ਸ਼ਾਮ ਨੂੰ ਪੂਰਾ ਮਨੋਰੰਜਨ ਹੋਏਗਾ ਇੱਥੇ। ਬਾਜ਼ਾਰ ਵੀ ਖਾਲੀ, ਕਿਉਂਕਿ ਗਰਮੀ ਹੈ, ਦੁਪਹਿਰ ਦਾ ਸਮਾਂ। ਸ਼ਾਮ ਨੂੰ 5 ਵਜੇ ਤੋਂ ਬਾਅਦ ਇੱਥੇ ਵੀ ਤੁਹਾਨੂੰ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਣੀ। ਤਾਂ ਹੁਣ ਚੱਲਦੇ ਹਾਂ ਇੱਧਰ ਬਾਹਰ ਨੂੰ। ਹੁਣ ਆਪਾਂ ਇੱਧਰ ਜਾ ਰਹੇ ਹਾਂ ਜੀ ਲੰਗਰ ਵਾਲੀ ਸਾਈਡ। ਲੰਗਰ ਪਿੰਡ ਦੇ ਅੰਦਰ ਜੋ ਗੁਰਦੁਆਰਾ, ਉੱਥੇ ਬਣਿਆ ਹੋਇਆ ਲੰਗਰ ਹਾਲ। ਤੇ ਚੱਲਦੇ ਹਾਂ ਆਪਾਂ, ਆਜੋ। ਇਹ ਸਾਰੇ ਰਸਤੇ ਪੁਰਾਣੇ ਗੁਰਦੁਆਰੇ ਤੱਕ ਇਹਨਾਂ ਨੇ ਛਾਂ ਦਾ ਪ੍ਰਬੰਧ ਕਰ ਰੱਖਿਆ। ਲੰਗਰ ਹਾਲ ਦੀ ਸਫਾਈ ਚੱਲ ਰਹੀ ਹੈ ਔਰ ਇੱਧਰ ਲੰਗਰ ਖਾਇਆ ਜਾ ਰਿਹਾ।
ਇਹ ਜੀ ਲੰਗਰ ਹਾਲ ਦੇ ਬਾਹਰ ਦਾ ਦ੍ਰਿਸ਼। ਇਹ ਗੁਰਦੁਆਰੇ ਦਾ ਜੀ ਪਾਰਕ ਬਣਿਆ ਹੋਇਆ, ਉਸ ਦੇ ਫਰੰਟ ਸਾਹਮਣੇ ਦੇਖੋ, ਇਧਰ ਗੁਰਦੁਆਰਾ ਸਾਹਿਬ। ਇਹ ਬਿਲਕੁਲ ਸਿੱਧਾ ਗੁਰਦੁਆਰਾ ਸਾਹਿਬ ਤੱਕ ਰਸਤਾ ਔਰ ਪਾਰਕ। ਇਹ ਪੁਰਾਤਨ ਖੂਹ ਇੱਥੋਂ ਦਾ ਜੀ। ਇਸ ਖੂਹ ਵਿੱਚੋਂ ਲੰਗਰ ਵਿੱਚ ਜਲ ਪਹੁੰਚਾਇਆ ਜਾਂਦਾ ਹੈ। ਦੇਖਦੇ ਹਾਂ ਜੀ ਆਪਾਂ ਅੱਗੇ ਚੱਲ ਕੇ ਅੰਦਰ ਕਿੰਨਾ ਕੁ ਡੂੰਘਾ ਹੈ। ਇੱਧਰ ਜਨਰੇਟਰ, ਕਿਉਂਕਿ ਦਿਨ ਰਾਤ ਮੇਲਾ। ਹਾਂਜੀ, ਇੱਥੋਂ ਵਿਊ ਦੇਖੋ ਮੇਲੇ ਦਾ ਜੀ, ਗੁਰਦੁਆਰਾ ਸਾਹਿਬ ਦਾ, ਸੌਰੀ, ਗੁਰਦੁਆਰਾ ਸਾਹਿਬ ਦਾ ਬਹੁਤ ਸੋਹਣਾ ਵਿਊ। ਬੱਚੇ ਘੁੰਮਦਿਆਂ ਤੇ ਆਨੰਦ ਮਾਣਦੇ ਹੋਏ ਬਹੁਤ ਖੁਸ਼ ਲੱਗ ਰਹੇ ਬੱਚੇ ਸਾਰੇ। ਦੇਖੋ ਜੀ, ਇੱਧਰ ਪਿੱਛੇ ਵੀ। ਔਰ ਇੱਧਰ ਤੁਹਾਨੂੰ ਘੁੰਮਦੇ ਦਿਖਾ ਦਿਆਂ, ਪਰ ਅਜੇ ਬੰਦ ਪਏ ਨੇ, ਗਰਮੀ ਹੈ ਥੋੜ੍ਹੀ ਜਿਹੀ, ਇਸ ਕਰਕੇ ਅਜੇ ਤੱਕ ਜਨਤਾ ਆਈ ਨਹੀਂ। ਹੁਣ ਆਪਾਂ ਚੱਲਦੇ ਹਾਂ ਜੀ ਵਾਪਸ, ਗਰਮੀ ਬਹੁਤ ਆ। ਮੇਲਾ ਤਾਂ ਕੱਲ੍ਹ ਨੂੰ ਹੈ, ਪਰ ਆਪਾਂ ਅੱਜ ਜੋ ਦੇਖ ਲਿਆ, ਗਰਮੀ ਹੈ, ਹੁਣ ਕੱਲ੍ਹ ਦੇਖਾਂਗੇ, ਸ਼ਾਇਦ ਆ ਜਾਈਏ ਜਾਂ ਨਾ ਆਈਏ। ਤਾਂ ਚੱਲਦੇ ਹਾਂ ਹੁਣ ਅੱਗੇ ਆਪਾਂ ਵਾਪਸ। ਜੀ। ਆ ਪੰਘੂੜੇ ਤਾਂ ਨਹੀਂ ਚੱਲੇ ਗਰਮੀ ਕਰਕੇ, ਅਗਰ ਕੱਲ੍ਹ ਮੌਕਾ ਮਿਲਿਆ ਤਾਂ ਤੁਹਾਨੂੰ ਦਿਖਾਵਾਂਗੇ। ਕੱਲ੍ਹ ਤਾਂ ਸਾਰਾ ਦਿਨ ਹੀ ਚੱਲਣਗੇ। ਦੇਖੋ ਜੀ, ਅੱਜ ਤਾਂ ਹਜੇ ਤੱਕ ਪ੍ਰਦਰਸ਼ਨੀ ਟਰੈਕਟਰਾਂ ਦੀ, ਸਵੇਰ ਮੋਟਰਸਾਈਕਲਾਂ ਦੀ ਵੀ ਲੱਗੀ ਸੀ ਇੱਥੇ। ਤੇ ਹੁਣ ਆਪਾਂ ਨੂੰ ਵਾਪਸੀ ਤੇ ਵੀ ਛਬੀਲ ਲੱਗੀ ਗਈ ਦਿਖੇਗੀ। ਇੱਕ ਵਾਰ ਦੂਰੋਂ ਵਿਊ।